ਇਹ ਮੇਰੇ ਭਰਾ ਨੂੰ ਮਾਰ ਕੇ ਕਿਤੇ ਘਰੇ ਪ੍ਰਸਨ ਲਾਇਆ ਆਇਆ ਮਾਸ ਇਹ ਸਾਰਾ ਲੱਥਾ ਹੈ ਇੱਥੇ ਵੀ ਉਹਦੇ ਆ ਫਾ ਦਿੱਤਾ ਵਾ ਅੱਖਾਂ ਦੇ ਵਿੱਚ ਉਹਦੇ ਤਿਆਪ ਪਾਇਆ ਫਿਰ ਇੱਥੇ ਖੁਜਾਂ ਦੇ ਵਿੱਚ ਵੀ ਸਾਰਾ ਕੁਝ ਮਾਸ ਲੱਥਾ ਪੈ ਗਿਆ ਉਹਨਾਂ ਦਾ ਇਹਨਾਂ ਪ੍ਰਸਨ ਲਾਇਆ ਕਰੰਟ ਲਾਇਆ ਬੜੀ ਬੇਰਹਿਮੀ ਦੇ ਨਾਲ ਮਾਰਿਆ ਇਹ ਮੇਰਾ ਵੱਡਾ ਬ੍ਰਦਰ ਹੀ ਤੇ ਇਹ ਆਪਣਾ ਸਾਡੇ ਲਾਗੇ ਆ ਵੀ ਨਾਲ ਹੀ ਆਪਣੀ ਇਹਨਾਂ ਦੀ ਪਹਿਲੀ ਹੈ ਜ਼ਿੰਮੇਵਾਰਾਂ ਦੀ ਤੇ ਇਹ ਸਾਨੂੰ 8-10 ਦਿਨ ਤੋਂ ਪਹਿਲਾਂ ਐ ਧੌਂਕੀਆਂ ਮਿਲਦੀਆਂ ਰਹੀਆਂ ਸੀ ਕਿ ਇਹ ਕਿਤੇ ਪਹਿਲਾਂ ਸਾਡੇ ਕਿਤੇ ਮਾੜਾ-ਮੋਟਾ ਹੋਈ ਸੀ ਕਿਤੇ ਬੋਲਬਾਣੀ ਤੇ ਉਸ ਤੋਂ ਜ਼ਿਆਦਾ ਨਹੀਂ ਕੁਝ ਵੀ ਹੋਇਆ ਤੇ ਇਹਨਾਂ ਨੇ ਉਸ ਤੋਂ ਬਾਅਦ 8-10 ਦਿਨਾਂ ਬਾਅਦ ਪਹਿਲਾਂ ਇਹਨੂੰ ਇਹ ਆਪਣਾ ਗਾ ਬੈਂਕੇ ਨੂੰ ਜਾਂਦੀ ਸੜਕ ਉਰੇ ਤੇ ਇਹਨੂੰ ਘੇਰਿਆ 8 ਦਿਨ ਪਹਿਲਾਂ ਫਿਰ ਇਹ ਕਹਿੰਦੇ ਕਿ ਅੱਜ ਤੇ ਬਹੁਤ ਬਾਈਆਂ ਕੱਲ ਫੇਰ ਕਿਤੇ ਦਿਨ ਵੇਖਾਂਗੇ ਤੇ ਹੁਣ ਅਸੀਂ ਰਾਜ ਮਿਸਤਰੀ ਦਾ ਵੀ ਕੰਮ ਕਰਦੇ ਹਾਂ ਤੇ ਅਸੀਂ ਸਵੇਰੇ ਸਾਰੇ ਕੰਮ ਦੇ ਗਏ ਹਾਂ ਤੇ ਸਾਨੂੰ 4 ਵਜੇ ਫੋਨ ਆਇਆ ਕਿ ਤੁਹਾਡੇ ਭਰਾ ਦੀ ਡੈੱਡ ਬੋਡੀ ਪਈ ਆ ਆਪਣੀ ਰੋਈ ਦੇ ਤੇ ਇਹ ਮੇਰੇ ਭਰਾ ਨੂੰ ਮਾਰ ਕੇ ਕਿਹਦੇ ਘਰੇ ਪ੍ਰਸਾਣ ਲਾਈਆਂ ਆ ਇਹੜਾ ਮਾਸ ਆ ਇਹ ਸਾਰਾ ਲੱਥਾ ਹੈ ਇੱਥੇ ਵੀ ਉਹਦੇ ਆ ਫਾਹ ਦਿੱਤਾ ਵਾ ਅੱਖਾਂ ਦੇ ਵਿੱਚ ਉਹਦੇ ਤਿਆ ਪਾਇਆ ਫਿਰ ਇੱਥੇ ਖੁੱਚਾਂ ਦੇ ਵਿੱਚ ਵੀ ਸਾਰਾ ਕੁਝ ਮਾਸ ਲੱਥਾ ਪਾਇਆ ਉਹਨਾਂ ਦਾ ਇਹਨਾਂ ਪ੍ਰਸਾਣ ਲਾਈਆਂ ਕਰੰਟ ਲਾਇਆ ਬੜੀ ਬੇਰਹਿਮੀ ਦੇ ਨਾਲ ਮਾਰਿਆ ਨਾਮ ਹੈਗਾ ਜੇ ਜਰਮਜੀਤ ਸਿੰਘ ਤੇ ਇੱਕ ਹੈਗਾ ਵਾ ਆਪਣਾ ਅੱਜੂ ਇਹ ਬੂਟਾ ਸਿੰਘ ਦੇ ਮੁੰਡੇ ਆ ਆ ਮਾੜੀ ਵਾਲੇ ਰਾਹ ਦੇ ਉੱਤੇ ਇਹਨਾਂ ਦੀ ਬੈਗ ਹੈ ਜੀ। ਪਾਣੀ ਵਾਲੇ। ਇੱਕ ਵੀਰ ਜੀ ਤੁਸੀਂ ਇੱਕ ਮਿੰਟ ਕੀ ਮੰਗ ਕਰਦੇ ਵੀਰ ਜੀ ਤੁਸੀਂ? ਵੀਰ ਜੀ ਅਸੀਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਆ ਕਿ ਇਹਨਾਂ ਦੇ ਫੁੱਲ ਕਾਰਵਾਈ ਹੋਣੀ ਚਾਹੀਦੀ ਆ। ਇਹਨਾਂ ਦੇ ਫੁੱਲ ਸਾਨੂੰ ਇਹ ਇਹੋ ਹੀ ਮੀਨ ਇਹਨਾਂ ਤੋਂ ਵੀ ਜੇ ਇਹਨਾਂ ਦੇ ਫੁੱਲ ਕਾਰਵਾਈ ਹੋਣੀ ਚਾਹੀਦੀ ਆ ਜੀ। ਇਹ ਪੁਲਿਸ ਮੌਕੇ ਤੇ ਆਈ ਜੀ? ਹਾਂਜੀ ਆਈ ਆ ਜੀ। ਤੇ ਵੀਰ ਜੀ ਵੀਰ ਦੀ ਉਮਰ ਕਿੰਨੀ ਸੀ? ਕਿਤੇ ਵਿਆਹੇ ਸੀ? ਹਾਂਜੀ ਮੈਰਿਡ ਹੈ ਗਿਆ ਜੀ 1.5 ਸਾਲ ਹੋ ਗਿਆ ਉਹਨਾਂ ਦੇ ਵਿਆਹ ਹੋਏ ਨੂੰ। ਕੋਈ ਬੱਚਾ ਜੀ? ਬੱਚਾ ਨਹੀਂ ਹੈਗਾ ਜੀ। ਦੇ ਵੀ ਜਿਹੜਾ ਪਿੰਡ ਮੇਰਾ ਪਲੇਅਰ ਆ ਸਾਡੀ ਪਹਿਲਾਂ ਇਹਨਾਂ ਨਾਲ ਇੱਕ ਦੋ ਵਾਰ ਝਗੜਾ ਹੋਇਆ ਜੀ ਠੀਕ ਐ ਤੇ ਇਹ ਕੱਲ ਪਰਸੋਂ ਫੇਰ ਝਗੜੇ ਆ ਤੇ ਉਸ ਝਗੜੇ ਦੇ ਵਿੱਚ ਕਿਸੇ ਬੰਦੇ ਨੂੰ ਕਹਿੰਦੇ ਕਿ ਅਸੀਂ ਦੋ ਘਿਲੇ ਵੇਚ ਗਏ ਤੇ ਇਹਨਾਂ ਦੇ ਲਾਉਣੇ ਆ ਠੀਕ ਐ ਕਿੰਨਾ ਨਾਲ ਝਗੜਾ ਹੋਇਆ ਕੀ ਨਾਮ ਝਗੜਾ ਜੀ ਇਹ ਆਪਣੇ ਮਾੜੀ ਵਾਲੇ ਨਾਮ ਜੂ ਤੇ ਜਰਮਨ ਕਿ ਜਿਹੜੇ ਵੀਰ ਦਾ ਕਤਲ ਹੋਇਆ ਹੈ ਤੁਹਾਡਾ ਕੀ ਲੱਗਦਾ ਸੀ? ਬ੍ਰਦਰ ਹੈ ਜੀ ਛੋਟਾ ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਜੀ? ਹਾਂ ਜੀ ਮੈਂ ਤਾਂ ਕੰਮ ਤੇ ਗਿਆ ਜੀ ਫੋਨ ਗਿਆ ਸਾਨੂੰ। ਆਪਾਂ ਮਿਹਨਤ ਮਜ਼ਦੂਰੀ ਕਰਨ ਵਾਲੇ ਬੰਦੇ ਆ। ਤੁਸੀਂ ਮੌਕੇ ਤੇ ਕੀ ਵੇਖਿਆ ਜੀ? ਮੌਕੇ ਤੇ ਗਏ ਜਾ ਕੇ ਵੇਖਿਆ ਜੀ ਲੱਤਾਂ ਬੰਨੀਆਂ ਹੋਈਆਂ ਬਾਹਾਂ ਬੰਨੀਆਂ ਹੋਈਆਂ ਬਹੁਤ ਬੁਰੀ ਹਾਲਤ ਦੇ ਨਾਲ ਮਾਰਿਆ ਨੂੰ। ਤੇ ਮੌਕੇ ਤੇ ਪੁਲਿਸ ਵੀ ਪਹੁੰਚੀ ਹੈ ਜੀ? ਹਾਂ ਜੀ। ਕੀ ਮੰਗ ਕਰਦੇ ਤੁਸੀਂ? ਮੰਗ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਦੋਸ਼ੀਆਂ ਨੂੰ ਸਜ਼ਾ ਦੇਣੀ ਚਾਹੀਦੀ। ਵੀਰ ਵਿਆ ਸੀ? ਹਾਂ ਜੀ। ਕਿੰਨੇ ਸਾਲਾਂ ਦਾ ਸੀ? ਇਹ ਕੋਈ 3-4 3 ਸਾਲਾ ਮੋਰੇ ਕੀ ਤੇ ਕੋਈ ਬੱਚਾ ਵੀ ਸੀ ਬੱਚਾ ਨਹੀਂ ਕੋਈ ਵਿਆਹ ਨੂੰ ਕਿੰਨੇ ਚਿਰ ਹੋ ਗਏ ਛੇ ਪੰਜ-ਛੇ ਮਹੀਨੇ ਹੋ ਗਏ ਕੀ ਮੰਗ ਕਰਦੇ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਦੋਸ਼ੀਆਂ ਸਗਾ ਨੂੰ ਜੀ ਦੇਖੋ ਜੀ ਮੈਂ ਇਹੋ ਕਹਿਣਾ ਚਾਹਣਾ ਵਾਂ ਕਿ ਅੱਜ ਜਿਹੜਾ ਇੱਕ ਨੌਜਵਾਨ 6 ਫੁੱਟ ਦਾ ਜਵਾਨ ਮੇਰੇ ਮਾਮੇ ਸੌਰੇ ਜੀ ਦਾ ਬੇਟਾ ਸੀ ਮੈਂ ਤਰਨ ਤਾਰਨ ਵਾਸਤੇ ਕੰਮ ਤੇ ਗਿਆ ਸੀ ਤਕਰੀਬਨ ਮੇਰੇ ਮਾਮਾ ਜੀ ਦੇ ਬੇਟੇ ਨੇ ਮੈਨੂੰ 4 ਵਜੇ ਤੇ ਕੁਝ ਟਾਈਮ ਤੇ ਫੋਨ ਲਾਇਆ 3 ਵਜੇ ਤੇ ਕੁਝ ਟਾਈਮ ਤੇ ਮੈਨੂੰ ਫੋਨ ਲਾਇਆ ਵੀ ਆਹ ਗੱਲਬਾਤ ਹੋ ਗਈ ਆ ਤੇ ਮੈਂ ਦਵਾਦ ਉਥੋਂ ਭੱਜ ਕੇ ਆਇਆ ਜਿਸ ਟਾਈਮ ਤੇ ਮੈਂ ਵੇਖਾ ਤੇ ਮੇਰੀਆਂ ਤਾਂਾਂ ਨਿਕਲ ਗਿਆ ਐਨਾ ਤਸੱਦ ਨਾਲ ਮਾਰਿਆ ਗਿਆ ਐਨੇ ਤਸੀਹੇ ਦਿੱਤੇ ਮੈਂ ਦੱਸ ਨਹੀਂ ਸਕਦਾ ਕੀ ਨਾ ਹੀ ਵੀਰਦਾ ਜੀ ਉਹਦਾ ਨਾਮ ਹੈਗਾ ਵਾ ਗਰਜੀਤ ਸਿੰਘ ਜੀ ਤੇ ਕੀ ਗੱਲ ਹੋਈ ਏ ਸਾਰੀ ਉਹ ਜਿਹੜੀ ਦੇਖੋ ਜੀ ਕਹਿਣ ਦੇ ਮੁਤਾਬਕ ਇਹੀ ਗੱਲ ਹੁੰਦੀ ਆ ਕਿ ਪਿੰਡ ਦੇ ਵਿੱਚ ਕੁਝ ਇਹਨਾਂ ਦਾ ਕੋਈ ਲਾਕ ਡਾਟ ਹੀ ਮੇਰੇ ਸਾਹ ਦੇ ਨਾਲ ਤੇ ਭਾਈ ਨੇ ਵੀ ਮਤਲਬ ਦੱਸੰਦੇ ਇਹਨਾਂ ਦੇ ਬ੍ਰਦਰ ਮੈਨੂੰ ਤਾਂ ਯਾਦ ਇਹ ਸਥਿਤੀ ਦਾ ਪਤਾ ਨਹੀਂ ਭਰ ਜਿਹੜਾ ਅੱਜ ਸਾਡੇ ਭਰਾ ਨਾਲ ਐਡਾ ਮਾਰਾ ਬਹੁਤ ਹੀ ਬੁਰੀ ਹਾਲਤ ਦੇ ਨਾਲ ਮਾਰਿਆ ਗਿਆ ਵਾ ਤੇ ਮੈਂ ਤੇ ਪ੍ਰਸ਼ਾਸਨ ਨੂੰ ਇਹੋ ਗੱਲ ਕਹਿਣੀ ਚਾਹਣਾ ਵਾ ਕਿ 6 ਫੁੱਟ ਦੇ ਜਵਾਨ ਜਿਹੜਾ ਮਾਰ ਦਿੱਤਾ ਗਿਆ ਉਹਨੇ ਵਾਪਸ ਨਹੀਂ ਆਉਣਾ ਪਰ ਇਸ ਤੋਂ ਜ਼ਿਆਦਾ ਜਿਹੜਾ ਵਾ ਉਹ ਜਿਹੜਾ ਸਾਨੂੰ ਜਿਹੜਾ ਪਰਿਵਾਰ ਨੂੰ ਹੋਣ ਵਾਲਾ ਘਾਟਾ ਕਦੇ ਵਾਸਤੇ ਨਹੀਂ ਪੂਰਾ ਹੋ ਸਕਦਾ ਜਿਹੜੀ ਕਿ ਮੌਜੂਮੰਦੀ ਡੈੱਡ ਬੋਡੀ ਜਿਹੜੀ ਇੱਕ ਝਾੜੀਆਂ ਦੇ ਵਿੱਚੋਂ ਮਿਲੀ ਹੈ ਡੇਨ ਦੇ ਕੰਢੇ ਇਹਦੇ ਸਬੰਧ ਵਿੱਚ ਕਿੰਨੇ ਤੁਹਾਨੂੰ ਖਬਰ ਦਿੱਤੀ ਮੈਨੂੰ ਜੀ ਇਹ ਸਬੰਧੀ ਖਬਰ ਦਿੱਤੀ ਸੀ ਕੁਲੇਵੀਰ ਨੇ ਮੇਰੇ ਮਾਮਾ ਜੀ ਦਾ ਬੇਟਾ ਮਾਮੇ ਸੋਹਰਾ ਜੀ ਦਾ ਬੇਟਾ ਵਾ ਉਹਨੇ ਮੈਨੂੰ 4 ਵਜੇ ਕੁਝ ਕਿੰਟਾਂ ਦੇ ਫੋਨ ਲਾਇਆ ਵਾ ਤੇ ਉਸ ਟਾਈਮ ਤੇ ਮੈਂ ਦਵਾ-ਦਵੋਤੋਂ ਭੱਜ ਕੇ ਆਇਆ ਤੇ ਮੈਂ ਵੀਰ ਦੀ ਹਾਲਤ ਵੇਖੀ ਤੇ ਮੇਰੇ ਤੋਂ ਨਹੀਂ ਰਿਹਾ ਗਿਆ ਭਰਾ ਬੁਰਾ ਹਾਲ ਹੋਇਆ ਅਜੇ 3 ਕਿ ਮਹੀਨੇ 4 ਵਿਆਹ ਨੂੰ ਹੋਏ ਸੀ ਤੇ ਬੁਰਾ ਹਾਲ ਹੋਇਆ ਬੜੇ ਤਸੀਹੇ ਦਿੱਤੇ ਗਏ ਜਿੱਥੋਂ ਤੱਕ ਕਿ ਐਡਾ ਨੌਜਵਾਨ ਸੋਹਣਾ ਤੁਹਾਨੂੰ ਦਿਖਾ ਦਿੰਨੇ ਉਹਦਾ ਮਤਲਬ ਵੀ ਐਡਾ ਨੌਜਵਾਨ ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ ਵੀ ਤਸੀਹੇ ਦੇ ਦੇ ਮਾਰਿਆ ਕੁਝ ਬੋਲਣ ਜਾ ਉਹਦੇ ਪੈਰ ਦੇ ਵਿੱਚ ਕੋਈ ਰਸੇ ਵਰਗਾ ਵਗੈਰਾ ਬਿਲਕੁਲ ਜੀ ਉਹਦੀਆਂ ਬਾਹਾਂ ਆਹਰ ਉੱਤੇ ਬੰਨੀਆਂ ਹੋਈਆਂ ਸੀ ਬੈਕਸ ਰਾਉਂਡ ਨੂੰ ਤੇ ਲੱਤਾਂ ਨਾਲ ਵੀ ਲੱਤਾਂ ਤੇ ਵੀ ਰस्सियां ਬਲੇਟੀਆਂ ਹੋਈਆਂ ਸੀ ਤੇ ਉਹਦੇ ਮੇਰੇ ਸਾਹਮਣੇ ਨਾਲ ਜਿਹੜਾ ਵਾ ਮੈਨੂੰ ਤਾਂ ਐ ਲੱਗਦਾ ਜਿਸ ਤਰ੍ਹਾਂ ਵੀ ਕਰੰਟ ਕਰੰਟਸ਼ਨ ਦਾ ਲੱਗਾ ਵਿੱਚ ਤੱਕ ਪ੍ਰਸ਼ਾਂ ਪ੍ਰੋਸ਼ਾਂ ਬਹੁਤ ਬੁਰੀ ਹਾਲਤ ਦੇ ਨਾਲ ਮਾਰਿਆਗਾ ਕੁਝ ਕਹਿ ਨਹੀਂ ਸਕਦੇ ਕੀ ਪ੍ਰਸ਼ਾਸਨ ਤੋਂ ਮੰਗਦੇ ਬਿਲਕੁਲ ਜੀ ਪ੍ਰਸ਼ਾਸਨ ਨੂੰ ਮੈਂ ਉਹ ਬੇਨਤੀ ਕਰਨਾ ਚਾਹਣਾ ਵਾ ਕਿ ਪ੍ਰਸ਼ਾਸਨ ਬਹੁਤ ਤਰੀਕੇ ਨਾਲ ਕਾਨੂੰਨੀ ਕਾਰਵਾਈ ਕਰ ਰਿਹਾ ਵਾ ਤੇ ਮੈਂ ਤੇ ਇਹੀ ਬੇਨਤੀ ਕਰਨਾ ਚਾਹਣਾ ਵਾ ਕਿ ਸਾਨੂੰ ਗਰੀਬਾਂ ਨੂੰ ਜਿਹੜਾ ਇਨਸਾਫ ਸਿਰਫ ਤੇ ਸਿਰਫ ਕਾਨੂੰਨ ਦੇ ਮੁਤਾਬਕ ਜਿਹੜਾ ਇਨਸਾਫ ਬਹੁਤ ਹੀ ਵਧੀਆ ਜਿਹੜੇ ਐਸਐਚਓ ਸਾਹਿਬ ਆ ਬਹੁਤ ਵਧੀਆ ਨਾਲ ਡੀਲ ਕਰ ਰਿਹਾ ਆ ਬਹੁਤ ਹੀ ਢੰਗਾਈ ਨਾਲ ਮਤਲਬ ਕਰ ਰਹਾ ਵੀ ਕੈਮਰੇ ਕੰਮਰੇ ਫੋਲੰਦਾ ਆ ਮੈਂ ਤੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਨਾ ਪ੍ਰਸ਼ਾਸਨ ਦਾ ਵੀ ਜਲਦੀ ਤੋਂ ਜਲਦੀ ਜਿਹੜੇ ਦੋਸ਼ੀ ਫੜ ਕੇ ਉਹਦੇ ਤੇ ਉਹਨਾਂ ਨੂੰ ਸਲਾਖਾ ਪਿਛੇ ਕਰਨਗੇ ਦਾ ਕਤਲ ਹੋਇਆ ਸਰ ਕੀ ਸ਼ਰਮ ਸੁਣਾ ਜੀ ਅ ਸਾਨੂੰ ਇੱਕ ਸਟੇਟਮੈਂਟ ਜਿਹੜੀ ਹੈ ਸੁਰਜੀਤ ਸਿੰਘ ਨੇ ਜਿਹੜੀ ਹੈ ਰਿਕਾਰਡ ਕਰਾਈ ਹੈ ਜਿਹਦੇ ਵਿੱਚ ਉਹਨੇ ਦੱਸਿਆ ਕਿ ਉਹਦੇ ਚਾਚੀ ਦਾ ਲੜਕਾ ਹੈ ਆਪਣੇ ਗੁਰਜੀਤ ਸਿੰਘ son of ਚੰਤਾ ਸਿੰਘ ਅਸੀਂ ਪਿੰਡ ਬਲੇਰ 8 9 ਵਜੇ ਸਵੇਰ ਆਪਣੇ ਘਰੋਂ ਜਿਹੜਾ ਜਿਹੜੀ ਥੋੜੀ ਬਣਾ ਰਹੇ ਸੀ ਉਹਦੀ ਲੇਬਰ ਨੂੰ ਰੋਕੀ ਦੇਣ ਵਾਸਤੇ ਗਿਆ ਸੀ ਤੇ ਬਾਅਦ ਵਿੱਚ ਵਾਪਸ ਨਹੀਂ ਆਇਆ ਤੇ ਵਕਤ ਕਰੀਬ 3:00 ਵਜੇ ਇਹਨੂੰ ਫੋਨ ਟਰਾਈ ਕਰਨ ਤੇ ਜਿਹੜਾ ਇਹਦਾ ਫੋਨ ਕਿਸੇ ਅਣਜਾਣ ਵਿਅਕਤੀ ਨੇ ਚੱਕਿਆ ਤੇ ਉਹਨੇ ਦੱਸਿਆ ਕਿ ਇਹ ਇਸ ਬੰਦੇ ਦੀ ਜਿਹੜੀ ਡੈੱਡ ਬੋਡੀ ਹੈ ਉਹ ਡਰੇਨ ਦੇ ਲੱਗੇ ਪਈ ਹੋਈ ਹੈ ਸੋ ਅਸੀਂ ਇਹਨਾਂ ਦੀ ਸਟੇਟਮੈਂਟ ਜਿਹੜੀ ਰਿਕਾਰਡ ਕਰਕੇ ਤੇ ਮੁੱਕੇ ਤੇ ਜਾ ਕੇ ਮੁਲਾਜ਼ਮ ਮੁੱਕ ਕਰਕੇ ਜੋ ਵੀ ਕਾਰਵਾਈ ਪਾਉਣੀ ਹੋ ਕਰ। ਸਰ ਲਾਸ਼ ਨੂੰ ਕਬਜ਼ੇ ਵਿੱਚ ਲੈ ਲੈਗੇ। ਜੀ ਅਸੀਂ ਜਿਹੜੀ ਡੈੱਡ ਬੋਡੀ ਹੈ ਉਹਨੂੰ ਪੋਸਟਮਾਰਟਮ ਕਰਾਉਣ ਲਈ ਸਿਹੜਾ ਨੂੰ ਡੈੱਡ ਹਸਪਤਲ ਜਿਹੜਾ ਜਮਾ ਕਰਾ ਦਿੱਤਾ ਤੇ ਸਵੇਰ ਜਿਹੜਾ ਉਹਦਾ ਪੋਸਟਮਾਰਟਮ ਕਰਾਇਆ ਜਾਏਗਾ ਕਿਉਂਕਿ ਵਕਤ ਬਗਾਉ। ਹਾਂ। ਜੀ ਮੇਰਾ ਵੱਡਾ ਬਰਾਦਰ ਹੀ। ਤੇ ਇਹ ਆਪਣਾ ਸਾਡੇ ਲਾਗੇ ਆ ਵੀ ਨਾਲ ਹੀ ਆਪਣੀ ਇਹਨਾਂ ਦੀ ਪਹਿਲੀ ਹੈ ਜ਼ਿਮੀਂਦਾਰਾਂ ਦੀ ਤੇ ਇਹ ਸਾਨੂੰ 8-10 ਦਿਨ ਤੋਂ ਪਹਿਲਾਂ ਇਹ ਧੌਂਕੀਆਂ ਮਿਲਦੀਆਂ ਰਹੀਆਂ ਸੀ ਕਿ ਕਿਤੇ ਪਹਿਲਾਂ ਸਾਡੀ ਕਿਤੇ ਮਾੜਾ ਮੋਟਾ ਹੋਈ ਸੀ ਕਿਤੇ ਬੋਲ ਬਾਣੀ ਤੇ ਉਸ ਤੋਂ ਜ਼ਿਆਦਾ ਨਹੀਂ ਕੁਝ ਹੋਇਆ ਤੇ ਇਹਨਾਂ ਨੇ ਉਸ ਤੋਂ ਬਾਅਦ 8-10 ਦਿਨਾਂ ਬਾਅਦ ਪਹਿਲਾਂ ਇਹਨੂੰ ਇਸ ਆਪਣਾ ਬੈਂਕੇਂ ਜਾਂਦੀ ਸੜਕ ਉਰੇ ਦੇ ਇਹਨੂੰ ਘੇਰਿਆ 8 ਦਿਨ ਪਹਿਲਾਂ ਫਿਰ ਇਹ ਕਹਿੰਦੇ ਕਿ ਅੱਜ ਤੇ ਬੁੱਤ ਬਾਈਆਂ ਕੱਲ ਫੇਰ ਕਿਤੇ ਦਿਨ ਦੇਖਾਂਗੇ ਤੇ ਹੁਣ ਅਸੀਂ ਰਾਜ ਮਿਸਤਰੀ ਦਾ ਵੀ ਕੰਮ ਕਰਦੇ ਹਾਂ ਤੇ ਅਸੀਂ ਸਵੇਰੇ ਸਾਰੇ ਕੰਮ ਤੇ ਗਏ ਹਾਂ ਤੇ ਸਾਨੂੰ 4 ਵਜੇ ਫੋਨ ਆਇਆ ਕਿ ਤੁਹਾਡੇ ਭਰਾ ਦੀ ਡੈੱਡ ਬੋਡੀ ਪਈ ਆ ਆਪਣੀ ਰੋਈ ਦੇ ਤੇ ਇਹ ਮੇਰੇ ਭਰਾ ਨੂੰ ਮਾਰ ਕੇ ਕਿਹਦੇ ਘਰੇ